ਸਤਿ ਸ੍ਰੀ ਅਕਾਲ ਜੀ, ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਕੋਸ਼ਿਸ਼ ਕਰੂੰਗੀ ਕਿ ਲੰਬੀ ਨਾ ਜਾਵੇ, ਪਰ ਪਤਾ ਨਹੀਂ ਕਿਉਂ ਫਿਰ ਵੀ ਮੈਥੋਂ ਲੰਬੀ ਚਲੀ ਜਾਂਦੀ। ਪਰ ਮੈਂ ਤੁਹਾਡੇ ਨਾਲ ਗੁੱਸੇ ਵੀ ਹਾਂ, ਕਿਉਂਕਿ ਤੁਸੀਂ ਮੈਨੂੰ ਕਹਿ ਰਹੇ ਹੋ ਵੀ ਦੀਦੀ ਤੁਸੀਂ ਵੀਡੀਓ ਲੰਬੀ ਕਰਦੇ ਹੋ, ਤੇ ਮੈਂ ਜੇ ਛੋਟੀ ਵੀਡੀਓ ਪਾਈ ਹੈਗੀ ਤਾਂ ਤੁਸੀਂ ਸਿਰਫ ਡੇਢ ਮਿੰਟ ਹੀ ਦੇਖੀ ਹੈਗੀ ਹੈ ਨਾ, ਤਾਂ ਅਸੀਂ ਨਾ ਦੇਖਣੀ ਤਾਂ ਸਕਿਪ ਕਰਕੇ ਹੁੰਦੀ ਹੈ, ਚਾਹੇ ਲੰਬੀ ਹੋਵੇ ਚਾਹੇ ਛੋਟੀ ਹੋਵੇ, ਹੈ ਨਾ। ਮੇਰੀ ਵੀਡੀਓ ਦੇ ਵਿੱਚ ਕੋਈ ਵੀ ਇਦਾਂ ਦੀ ਗੱਲ ਤੁਹਾਨੂੰ ਨਹੀਂ ਮਿਲੇਗੀ ਜਿਹੜੀ ਕਿ ਤੁਹਾਡੇ ਕੰਮ ਦੀ ਨਾ ਹੋਵੇ। ਦੂਸਰੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੂੰਗੀ ਕਿ ਮੇਰਾ ਵੀਡੀਓ ਲੰਬੀ ਕਰਨ ਦਾ ਮਕਸਦ ਸਿਰਫ ਇਹੀ ਹੁੰਦਾ ਕਿ ਇਹਦੇ ਵਿੱਚ ਮੇਰਾ ਵੀ ਪੁੰਨ ਹੋ ਜੇ ਤੇ ਤੁਹਾਡਾ ਵੀ ਹੋ ਜੇ, ਕਿਉਂਕਿ ਜਿਹੜਾ ਮੈਂ ਆਪਣੀ ਵੀਡੀਓ ਬਣਾਉਣੀ ਹੈ, ਜੋ ਵੀ ਮੈਨੂੰ ਇਸ ਨਾਲ ਦੀ ਇਨਕਮ ਮਿਲਦੀ ਹੈ, ਮੈਂ ਉਹਦੇ ਵਿੱਚੋਂ ਨਾ ਜਿਹੜਾ ਵੀ ਦਸਵੰਧ ਹੁੰਦਾ ਉਹਦੇ ਨਾਲ ਮੈਂ ਜਿਹੜੇ ਬੱਚੇ ਆਪਣੀ ਫੀਸ ਨਹੀਂ ਭਰ ਸਕਦੇ, ਸਕੂਲਾਂ ਦੇ ਵਿੱਚ ਪੜ੍ਹਦੇ ਆ, ਪੜ੍ਹਨਾ ਚਾਹੁੰਦੇ ਆ, ਗੁਰਸਿੱਖ ਬੱਚੇ ਨੇ ਚਾਹੇ ਦੂਸਰੇ ਬੱਚੇ ਨੇ ਗਰੀਬ ਪਰਿਵਾਰਾਂ ਦੇ, ਤਾਂ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਉਹਨਾਂ ਦੀ ਫੀਸ ਦੇ ਸਕਾਂ। ਤਾਂ ਇਹਦੇ ਵਿੱਚ ਤੁਹਾਡਾ ਵੀ ਫਾਇਦਾ ਹੀ ਹੈਗਾ, ਕਿਉਂਕਿ ਅਗਰ ਤੁਸੀਂ ਪੈਸੇ ਤਾਂ ਕੋਈ ਪੈਸਾ ਨਹੀਂ ਲੱਗਦਾ ਤੁਹਾਡਾ, ਹੈ ਨਾ। ਅਗਰ ਤੁਸੀਂ ਮੇਰੀ ਵੀਡੀਓ ਨੂੰ ਪੰਜ ਮਿੰਟ ਸੱਤ ਮਿੰਟ ਦੇਖ ਲਓਗੇ ਤਾਂ ਉਹਦੇ ਨਾਲ ਜਿਹੜੀ ਵੀ ਹੈ ਨਾ ਵੀ ਮੈਨੂੰ ਵੀ ਥੋੜੀ ਬਹੁਤੀ ਇਨਕਮ ਆਉਂਦੀ ਹੈਗੀ, ਫਿਰ ਉਹਦੇ ਵਿੱਚੋਂ ਆਪਾਂ ਅੱਗੇ ਵੀ ਦਸਵੰਧ ਦੇ ਸਕਦੇ ਹਾਂ। ਉਹਦੇ ਨਾਲ ਤੁਹਾਡਾ ਵੀ ਇੱਕ ਰੁਪਿਆ ਦੋ ਰੁਪਿਆ ਜਿਵੇਂ ਲਾ ਲਓ ਹਨਾ ਵੀ ਆਪਣਾ ਦਸਵੰਧ ਦੇ ਵਿੱਚ ਪੈ ਜਾਂਦਾ। ਜਾਣੇ ਅਣਜਾਣੇ ਦੇ ਵਿੱਚ ਆਪਾਂ ਨਾ ਅੱਗੇ ਪੁੰਨ ਕਰ ਸਕਦੇ ਹਾਂ। ਤੁਹਾਡਾ ਮਨ ਕਰਦਾ ਹੈ, ਦੇਖੋ ਇਹ ਤੁਹਾਡੀ ਆਪਣੀ ਮਰਜ਼ੀ ਹੈ, ਮੈਂ ਤੁਹਾਨੂੰ ਕੁਝ ਨਹੀਂ ਕਹਿ ਸਕਦੀ, ਪਰ ਕੋਸ਼ਿਸ਼ ਕਰਿਆ ਕਰੋ ਕਿ ਜਿੰਨਾ ਕੁ ਹੁੰਦਾ ਵੀ ਤੁਸੀਂ ਨਾ ਮੋਬਾਈਲ ਨੂੰ ਸਾਈਡ ਤੇ ਰੱਖ ਕੇ ਦੋ ਚਾਰ ਮਿੰਟ ਵੀਡੀਓ ਨੂੰ ਲੰਬੀ ਚਲਾਉਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਮੈਨੂੰ ਸਾਰਾ ਪਤਾ ਲੱਗਦਾ ਵੀ ਕਿਹੜਾ ਕਿੰਨਾ ਟਾਈਮ ਵੀਡੀਓ ਨੂੰ ਦੇਖ ਰਿਹਾ ਹੈਗਾ। ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਦੇਖੋ ਇਹ ਨਾ ਸੋਚਿਆ ਕਰੋ ਇੱਕ ਸੈਲਫ, ਮਤਲਬ ਕਿ ਆਪਾਂ ਕਹਿੰਦੇ ਵੀ ਸਿਰਫ ਆਪਾਂ ਆਪਣੇ ਆਪਣੇ ਲਈ ਸੋਚਦੇ ਹਾਂ ਨਾ, ਦੂਸਰੇ ਲਈ ਵੀ ਥੋੜਾ ਜਿਹਾ ਸੋਚਣ ਦੀ ਕੋਸ਼ਿਸ਼ ਕਰਿਆ ਕਰੋ, ਤਾਂ ਵਾਹਿਗੁਰੂ ਜੀ ਉਸ ਦਾ ਫਲ ਹੀ ਦਿੰਦਾ ਹੈ। ਕਿਉਂਕਿ ਇਹ ਚੀਜ਼ ਮੈਂ ਤੁਹਾਡੇ ਨਾਲ ਪਹਿਲਾਂ ਨਹੀਂ ਸਾਂਝੀ ਕੀਤੀ ਸੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀਗੀ ਹੈ ਨਾ ਵੀ ਮੈਂ ਆਪਣੀ ਇਹ ਪਰਸਨਲ ਚੀਜ਼ ਨੂੰ ਸਾਂਝੀ ਕਰਾਂ, ਪਰ ਤੁਸੀਂ ਮੈਨੂੰ ਜਦੋਂ ਬਾਰ-ਬਾਰ ਕਹੀ ਗਏ ਨਾ, ਮੈਂ ਸੋਚਿਆ ਵੀ ਚਲੋ ਅੱਜ ਤੁਹਾਨੂੰ ਇਹ ਚੀਜ਼ ਨੂੰ ਦੱਸ ਹੀ ਦਿੰਦੇ ਹਾਂ, ਕਿਉਂਕਿ ਮੇਰੀ ਕੋਸ਼ਿਸ਼ ਹੈ ਕਿ ਜਿੰਨੀ ਵੀ ਮੇਰੀ ਦਸਵੰਦੀ ਹੋਊਗੀ ਮੈਂ ਗਰੀਬ ਭੈਣ ਭਰਾਵਾਂ ਦਾ ਤਾਂ ਗਰੀਬ ਬੱਚਿਆਂ ਦੀਆਂ ਫੀਸਾਂ ਸਕੂਲ ਦੀਆਂ ਜਿਹੜੇ ਪੜ੍ਹਨਾ ਚਾਹੁੰਦੇ ਨੇ ਉਹਨਾਂ ਨੂੰ ਜ਼ਰੂਰ ਦੇਵਾਂ। ਤਾਂ ਇਸ ਦੇ ਵਿੱਚ ਤਿਲ ਫੁੱਲ ਭੇਟਾ ਤੁਸੀਂ ਵੀ ਜ਼ਰੂਰ ਪਾਇਆ ਕਰੋ, ਇੱਕ ਆਪਣਾ ਥੋੜਾ ਜਿਹਾ ਸਮਾਂ ਕੱਢ ਕੇ ਵੀਡੀਓ ਨੂੰ ਦੇਖਣ ਵਾਸਤੇ। ਤੇ ਜਿਹੜੀ ਅੱਜ ਦੀ ਵੀਡੀਓ ਦੇਖੋ, ਬਹੁਤ ਭੈਣ ਭਰਾਵਾਂ ਦੇ ਮੈਸੇਜ ਆਏ ਵੀ ਨੇ ਮੈਨੂੰ, ਆਉਂਦੇ ਵੀ ਨੇ ਹਨਾ, ਪੁੱਛਦੇ ਵੀ ਨੇ ਕਿ ਦੀਦੀ ਅਸੀਂ ਪਾਠ ਸਿਮਰਨ ਬਹੁਤ ਕਰਦੇ ਹਾਂ ਹਨਾ, ਪਰ ਫਿਰ ਵੀ ਨਾ ਸਾਡੇ ਵਾਹਿਗੁਰੂ ਜੀ ਸੁਣਦੇ ਨਹੀਂ ਹੈਗੇ। ਸਾਡੇ ਘਰ ਦੇ ਵਿੱਚ ਨਾ ਇੰਨਾ ਕੁਛ ਹੋਣ ਦੇ ਬਾਵਜੂਦ ਅਸੀਂ ਅਖੰਡ ਪਾਠ ਸਾਹਿਬ, ਸਹਿਜ ਪਾਠ ਸਾਹਿਬ, ਸੁਖਮਨੀ ਸਾਹਿਬ ਜੀ ਦੇ ਪਾਠ ਹਨਾ, ਅਸੀਂ ਬਹੁਤ ਜ਼ਿਆਦਾ ਸਿਮਰਨ ਕਰਦੇ ਹਾਂ, ਪਰ ਫਿਰ ਵੀ ਪਤਾ ਨਹੀਂ ਕਿਉਂ ਸਾਡੇ ਘਰ ਦੇ ਵਿੱਚ ਨਾ ਘਾਟਾ ਹੀ ਘਾਟਾ ਹੋਈ ਜਾਂਦਾ। ਕਿਉਂ ਸਾਨੂੰ ਪਤਾ ਨਹੀਂ ਕੀ ਗੱਲ ਹੈ ਵੀ ਰੱਬ ਸਾਡੀ ਸੁਣਦਾ ਕਿਉਂ ਨਹੀਂ। ਇਹ ਆਪਾਂ ਕੁਝ ਇਦਾਂ ਦੀਆਂ ਗੱਲਾਂ ਨੇ ਜਿਹੜੀਆਂ ਕਿ ਆਪਾਂ ਇਹ ਕਰਨ ਦੇ ਬਾਵਜੂਦ ਵੀ ਆਪਾਂ ਨੂੰ ਪੁੰਨ ਦੀ ਜਗ੍ਹਾ ਪਾਪ ਲੱਗ ਰਿਹਾ। ਕਿਉਂ ਲੱਗ ਰਿਹਾ? ਕਿਉਂਕਿ ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਆਪਾਂ ਜਾਣੇ ਅਣਜਾਣੇ ਵਿੱਚ ਕੀ ਗਲਤੀ ਕਰ ਰਹੇ ਹਾਂ। ਦੇਖੋ ਇਹ ਚੀਜ਼ਾਂ ਨਾ ਛੋਟੀ ਛੋਟੀਆਂ ਨੇ, ਪਰ ਤੁਹਾਡੇ ਬਹੁਤ ਧਿਆਨ ਰੱਖਣ ਯੋਗ ਗੱਲਾਂ ਨੇਗੀਆਂ, ਜਿਹਦੇ ਨਾਲ ਤੁਹਾਨੂੰ ਜਿਹੜਾ ਕਿ ਪੁੰਨ ਦੀ ਜਗ੍ਹਾ ਹਨਾ ਪਾਪ ਹੀ ਮਿਲੀ ਜਾਂਦਾ ਆਪਾਂ ਨੂੰ। ਗੁਰੂ ਸਾਹਿਬ ਜੀ ਨੇ ਕਿਹਾ ਵੀ ਜਿਹੜਾ ਮੇਰੀ ਬਾਣੀ ਗਲਤ ਪੜ੍ਹਦਾ ਉਹ ਵੀ ਐਂ ਸਮਝ ਲਓ ਵੀ ਮੇਰੇ ਇੱਕ ਸੱਟ ਮਾਰ ਰਿਹਾ ਹੈਗਾ ਹਨਾ। ਚਲੋ ਉਹ ਵੀ ਵਾਹਿਗੁਰੂ ਜੀ ਮਾਫ ਕਰ ਦਿੰਦੇ ਨੇ, ਪਰ ਜਿਹੜੀ ਆਪਾਂ ਬਾਣੀ ਦੀ ਬੇਅਦਬੀ ਕਰਦੇ ਆ ਨਾ, ਉਹਦੇ ਨਾਲ ਆਪਣੇ ਕਿਤੇ ਵੀ ਜਿਵੇਂ ਲਾ ਲਓ ਵੀ ਆਪਾਂ ਇੱਕ ਹਨਾ ਕੰਮ ਪੁੰਨ ਦਾ ਕਰਨ ਜਾ ਰਹੇ ਹਾਂ ਤੇ ਆਪਾਂ ਚਾਰ ਪਾਪ ਨਾਲ ਲੈ ਕੇ ਆ ਜਾਂਦੇ, ਕਿਉਂਕਿ ਗੁਰਬਾਣੀ ਦੇ ਵਿੱਚ ਵੀ ਲਿਖਿਆ ਕਿ ਆਪਾਂ ਦਿਨ ਰਾਤ ਹਨਾ ਪੜ੍ਹੀ ਜਾਂਦੇ ਹਾਂ, ਪੜ੍ਹੀ ਜਾਂਦੇ ਹਾਂ। ਗੁਰਬਾਣੀ ਦੇ ਵਿੱਚ ਵੀ ਕਹਿੰਦੇ ਪੜ੍ਹ ਪੜ੍ਹ ਕੇ ਗੱਡੀ ਲੱਦੀ ਹੈ ਹਨਾ, ਵੀ ਪੜ੍ਹ ਪੜ੍ਹ ਕੇ ਤਾਂ ਆਪਾਂ ਬਹੁਤ ਗ੍ਰੰਥ ਪੜ੍ਹ ਲਏ, ਵੇਦ ਪੜ੍ਹ ਲਏ, ਆਪਾਂ ਕਹਿੰਦੇ ਵੀ ਮੈਂ ਬਹੁਤ ਵੱਡਾ ਵਿਦਵਾਨ ਆ, ਮੈਨੂੰ ਗੁਰਬਾਣੀ ਦਾ ਬਹੁਤ ਗਿਆਨ ਹੈ। ਇੱਕ ਭੈਣ ਨੇ ਮੈਨੂੰ ਮੈਸੇਜ ਕੀਤਾ, ਕਹਿੰਦੀ ਦੀਦੀ ਭੈਣੇ ਕਹਿੰਦੀ ਕਹਿੰਦੀ ਤੁਹਾਡੀ ਕਹਿੰਦੀ ਜਿਹੜੀ ਸੋਚ ਹੈਗੀ, ਕਹਿੰਦੀ ਉਹ ਵਿਚਾਰ ਨੇ ਮਤਲਬ ਕਿ ਜਿਹੜੇ ਕਿ ਵੀ ਤੁਸੀਂ ਗੁਰਬਾਣੀ ਦੀਆਂ ਤੁਕਾਂ ਸੁਣਾ ਸੁਣਾ ਕੇ ਹਨਾ ਵੀ ਤੁਸੀਂ ਉਹਦੀ ਨਹੀਂ ਸਾਨੂੰ ਉਦਾਹਰਨਾਂ ਦਿੰਦੇ ਹੈਗੇ। ਜਦੋਂ ਕੋਈ ਧਰਮ ਦੇ ਰਸਤੇ ਤੇ ਚੱਲਦਾ ਨਾ ਤਾਂ ਉਹਦੇ ਪੈਰ ਦੇ ਵਿੱਚ ਨਾ ਬੇੜੀਆਂ ਪਾਉਣ ਵਾਲੇ, ਰਸਤੇ ਦੇ ਵਿੱਚ ਰੋੜੇ ਮਾਰਨ ਵਾਲੇ, ਪੱਥਰ ਮਾਰਨ ਵਾਲੇ ਪਹਿਲਾਂ ਖੜੇ ਹੋ ਜਾਂਦੇ ਆ। ਮੇਰਾ ਮਕਸਦ ਹੈ ਸਿਰਫ ਆਪਣੇ ਭੈਣ ਭਰਾਵਾਂ ਨੂੰ, ਭੁੱਲੇ ਭਟਕਿਆਂ ਨੂੰ ਗੁਰੂ ਸਾਹਿਬ ਜੀ ਨਾਲ ਜੋੜਨਾ, ਕਿਉਂਕਿ ਤੁਹਾਡੀਆਂ ਝੋਲੀਆਂ ਗੁਰੂ ਸਾਹਿਬ ਜੀ ਨੇ ਭਰਨੀਆਂ ਨੇ, ਕਿਸੇ ਨੇ ਤੰਤਰ ਮੰਤਰ ਨਾਲ, ਕਿਸੇ ਨੇ ਤੁਹਾਨੂੰ ਧਾਗੇ ਤਵੀਤਾਂ ਦੇ ਨਾਲ ਨਹੀਂ ਭਰਨੀਆਂ ਹੈਗੀਆਂ। ਯਕੀਨ ਕਰੋਗੇ, ਭਰੋਸਾ ਕਰੋਗੇ ਤਾਂ ਤੁਹਾਨੂੰ ਸਭ ਕੁਝ ਮਿਲੂਗਾ, ਨਹੀਂ ਤਾਂ ਖਾਲੀ ਦੇ ਖਾਲੀ। ਗਲਤੀਆਂ ਕਿਹੜੀਆਂ ਨੇ? ਤੁਸੀਂ ਕਹੋਗੇ ਵੀ ਭੈਣੇ ਉਹ ਕਿਹੜੀਆਂ ਗਲਤੀਆਂ ਨੇ, ਅਸੀਂ ਤਾਂ ਬਹੁਤ ਸੁੱਚਤਾ ਦੇ ਨਾਲ ਕਰਦੇ ਹਾਂ, ਸਭ ਕੁਝ ਕਰਦੇ ਹਾਂ। ਸਭ ਤੋਂ ਪਹਿਲੀ ਗਲਤੀ ਆਪਾਂ ਕਰਦੇ ਹਾਂ ਕਿ ਆਪਣੇ ਬੈੱਡਰੂਮ ਦੇ ਵਿੱਚ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਆਪਣੇ ਬੈੱਡਰੂਮ ਦੇ ਵਿੱਚ ਕਦੇ ਵੀ ਤੁਸੀਂ ਗੁਟਕਾ ਸਾਹਿਬ ਨਾ ਰੱਖੋ। ਹੁਣ ਕਈ ਭੈਣ ਭਰਾ ਕਹਿਣਗੇ ਵੀ ਦੀਦੀ ਸਾਡੇ ਕਮਰਾ ਹੀ ਇੱਕ ਹੈ, ਕਮਰਾ ਇੱਕ ਹੈ ਤਾਂ ਤੁਹਾਡੇ ਰਸੋਈ ਹੋਵੇਗੀ, ਰਸੋਈ ਵੀ ਨਹੀਂ ਹੈਗੀ ਤਾਂ ਤੁਸੀਂ ਕਿਤੇ ਅਲਮਾਰੀ ਦੇ ਵਿੱਚ ਸੁੱਚੀ ਜਗ੍ਹਾ ਦੇ ਵਿੱਚ ਜਿੱਥੇ ਕਿ ਮੂਹਰੇ ਕਵਰ ਹੋਵੇ ਤਾਂ ਤੁਸੀਂ ਉੱਥੇ ਗੁਟਕਾ ਸਾਹਿਬ ਰੱਖੋ, ਕਿਉਂਕਿ ਉੱਥੇ ਹੀ ਆਪਾਂ ਸੌਂਦੇ ਹਾਂ, ਉੱਥੇ ਹੀ ਪਤੀ ਪਤਨੀ ਆਪਾਂ ਹਨਾ ਗ੍ਰਸਤੀ ਆਂਗੇ, ਤੁਹਾਨੂੰ ਪਤਾ ਹੀ ਹੈਗਾ ਵੀ ਹਮਸਾ ਆਪਾਂ। ਹੁਣ ਮੈਂ ਤੁਹਾਨੂੰ ਕੀ ਸਿੱਧੇ ਉਹਦੇ ਨਾਲ ਕਹਾਂ ਹਨਾ ਵੀ ਕਦੇ ਵੀ ਇਹ ਚੀਜ਼ ਨਹੀਂ ਕਰਨੀ ਚਾਹੀਦੀ। ਉੱਥੇ ਆਪਾਂ ਗੁਰੂ ਸਾਹਿਬਾਂ ਦੀਆਂ ਆਲੇ ਦੁਆਲੇ ਤਸਵੀਰਾਂ ਲਾ ਰੱਖੀਆਂ ਨੇ, ਉੱਥੇ ਆਪਾਂ ਪਤੀ ਪਤਨੀ ਆਪਸ ਦੇ ਵਿੱਚ ਸੰਬੰਧ ਬਣਾ ਰਹੇ ਹਾਂ। ਤਾਂ ਦੂਸਰੀ ਚੀਜ਼ ਹੈ ਜਿਹੜੀ ਕਿ ਕੋਈ ਹਨਾ ਆਪਦੇ ਡੋਲੇ ਤੇ ਇੱਕ ਓੰਕਾਰ ਲਿਖਵਾਈ ਫਿਰਦਾ, ਕੋਈ ਆਪਦੇ ਹੱਥ ਤੇ ਲਿਖਵਾਈ ਫਿਰਦਾ ਗਾ, ਕੋਈ ਆਪਣੇ ਹਨਾ ਮੋਢਿਆਂ ਤੇ, ਕੋਈ ਕਿਤੇ ਕੋਈ ਕਿਤੇ ਹਨਾ ਆਪਾਂ ਇਦਾਂ ਲਿਖਵਾ ਰੱਖੇ ਨੇ, ਕੋਈ ਕੜਿਆਂ ਤੇ ਲਿਖਵਾ ਰੱਖੇ ਨੇ। ਦੇਖੋ ਕੜੇ ਤੇ ਤੁਸੀਂ ਲਿਖਵਾਇਆ ਹੋਇਆ ਇੱਕ ਓੰਕਾਰ ਲਿਖਵਾ ਰੱਖਿਆ, ਕਿਸੇ ਨੇ ਸਤਨਾਮ ਲਿਖਵਾ ਰੱਖਿਆ, ਕਿਸੇ ਨੇ ਵਾਹਿਗੁਰੂ ਲਿਖਵਾ ਰੱਖਿਆ। ਤੇ ਦੇਖੋ ਆਪਾਂ ਲੈਟਰਿਨ ਬਾਥਰੂਮ ਜਾਂਦੇ ਹਾਂ, ਸ੍ਰੀ ਸਾਹਿਬਾਂ ਤੇ ਵੀ ਤੁਸੀਂ ਸਤਨਾਮ ਵਾਹਿਗੁਰੂ ਲਿਖਵਾ ਰੱਖਿਆ, ਲੈਟਰਿਨ ਬਾਥਰੂਮ ਜਾਂਦੇ ਹਾਂ ਹਨਾ, ਉਹ ਗੁਰਬਾਣੀ ਦੀ ਦੇਖੋ ਤੇ ਗੰਦੇ ਹੱਥ ਲੱਗਦੇ ਸਾਰਾ ਕੁਝ ਆਪਣਾ, ਦੇਖੋ ਇਹ ਗੁਰਬਾਣੀ ਦੀ ਬੇਅਦਬੀ ਹੈ ਜਿਹਦੇ ਨਾਲ ਤੁਹਾਨੂੰ ਪੁੰਨ ਦੀ ਜਗ੍ਹਾ ਪਾਪ ਮਿਲ ਰਹੇ ਨੇ। ਤੇ ਤੀਸਰੀ ਗੱਲ, ਜਦੋਂ ਵੀ ਆਪਾਂ ਹਨਾ ਬਾਣੀ ਪੜ੍ਹਦੇ ਹਾਂ, ਆਪਾਂ ਨੂੰ ਆਦਤ ਹੁੰਦੀ ਹੈ, ਜਿਵੇਂ ਗੁਟਕਾ ਸਾਹਿਬ ਲੈ ਲਿਆ ਆਪਾਂ ਨੇ, ਪੋਥੀ ਲੈ ਲਈ ਆਪਾਂ ਨੇ, ਜਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਤਾਬੇ ਬੈਠੇ ਵੀ ਨਾ, ਤਾਂ ਕਈ ਭੈਣ ਭਰਾ ਮੈਂ ਦੇਖੇ ਇੱਕ ਹੱਥ 'ਚ ਗੁਟਕਾ ਸਾਹਿਬ, ਉਹ ਇੱਕ ਹੱਥ ਨੂੰ ਨਾ ਇਸ ਤਰੀਕੇ ਨਾਲ, ਇਸ ਤਰੀਕੇ ਦੇ ਨਾਲ ਹਨਾ ਐ ਕਰ ਕਰਕੇ ਫੇਰ ਉਹੀ ਹਨਾ ਇਦਾਂ। ਤਾਂ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਚੀਜ਼ਾਂ ਤੁਹਾਡੇ ਘਰ ਨੂੰ ਬਰਬਾਦ ਹੀ ਕਰ ਰਹੀਆਂ ਨੇ। ਇਹ ਪਾਠ ਕੀਤਾ ਹੋਇਆ ਵੀ ਤੁਹਾਡਾ ਨਿਫਲ ਜਾ ਰਿਹਾ ਹੈ। ਤੁਸੀਂ ਆਪਦੇ ਕੋਲ ਨਾ ਕੋਈ ਇਸ ਤਰੀਕੇ ਦਾ ਛੋਟਾ ਕੱਪੜਾ ਰੱਖ ਲਓ ਜਾਂ ਆਪਣੇ ਗਲ ਦੇ ਵਿੱਚ ਨਾ ਸਿਰੋਂ ਪਾਓ ਪਾ ਲਓ, ਜਦੋਂ ਵੀ ਤੁਸੀਂ ਬਾਣੀ ਪੜ੍ਹਨੀ ਤਾਂ ਤੁਸੀਂ ਉਸੇ ਦੇ ਉੱਪਰ ਹੀ ਹੱਥ ਲਗਾਓ, ਗੁਟਕਾ ਸਾਹਿਬ ਤੇ ਗੁਰਬਾਣੀ ਤੇ ਤੁਸੀਂ ਝੂਠੇ ਹੱਥ ਤੇ ਤਾਂ ਨਾ ਲਗਾਓ। ਦੇਖੋ ਮੋਬਾਈਲਾਂ ਦੇ ਵਿੱਚ ਆਪਾਂ ਡਾਊਨਲੋਡ ਕਰ ਰੱਖੇ ਨੇ ਸਾਰਿਆਂ ਨੇ ਗੁਟਕਾ ਸਾਹਿਬ, ਬਾਣੀਆਂ ਬਹੁਤ, ਮੈਂ ਵੀ ਕਹਿ ਦਿੰਦੀ ਹਾਂ ਵੀ ਸ਼ਬਦ ਤੁਸੀਂ ਡਾਊਨਲੋਡ ਕਰ ਲਓ, ਪਰ ਮੈਂ ਉਹਦੇ ਵਿੱਚ ਇਹ ਵੀ ਤੁਹਾਨੂੰ ਦੱਸ ਦਿੰਦੀ ਹਾਂ ਵੀ ਉਹ ਸ਼ਬਦ ਨੂੰ ਤੁਸੀਂ ਲਿਖ ਲਓ, ਲਿਖ ਕੇ ਸਾਈਡ ਤੇ ਅਲੱਗ ਰੱਖੋ। ਮੋਬਾਈਲ ਤੇ ਅਗਰ ਤੁਹਾਡੇ ਗੁਰਬਾਣੀ ਡਾਊਨਲੋਡ ਕੀਤੀ ਹੋਈ ਹੈ ਤਾਂ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਤੁਸੀਂ ਇਸ ਨੂੰ ਲੈਟਰਿਨ ਜਾਂ ਬਾਥਰੂਮ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ ਉੱਥੇ ਨਾ ਲੈ ਕੇ ਜਾਇਆ ਕਰੋ। ਇਹਦੇ ਨਾਲ ਤੁਹਾਨੂੰ ਬਿਮਾਰੀਆਂ ਵੀ ਲੱਗਦੀਆਂ ਨੇ। ਮੈਂ ਤੁਹਾਨੂੰ ਲਾਈਵ ਦੇ ਵਿੱਚ ਕਿਤੇ ਹੈ ਨਾ ਦੱਸੂਗੀ, ਮੈਂ ਕੋਸ਼ਿਸ਼ ਕਰੂੰਗੀ ਸੈਚਰਡੇ ਨੂੰ, ਕੱਲ੍ਹ ਨੂੰ ਮੈਥੋਂ ਜੇ ਲਾਈਵ ਹੋਇਆ ਗਿਆ ਜਿੰਨੀਆਂ ਵੀ ਪੇਟ ਦੀਆਂ ਤੁਹਾਨੂੰ ਅੱਜ ਕੱਲ੍ਹ ਬਿਮਾਰੀਆਂ ਲੱਗ ਰਹੀਆਂ ਨੇ, ਕਬਜ਼ ਵਗੈਰਾ ਦੀਆਂ ਬਿਮਾਰੀਆਂ ਲੱਗ ਰਹੀਆਂ ਨੇ, ਤੁਹਾਡੀਆਂ ਸਿਰਫ ਮੋਬਾਈਲ ਕਰਕੇ ਨੇਗੀਆਂ। ਤੇ ਅਗਲੀ ਗੱਲ ਆ ਗਈ, ਕਿਤੇ ਵੀ ਹਨਾ ਤੁਹਾਨੂੰ ਲੱਗਦਾ ਵੀ ਜਿਵੇਂ ਘਰ ਦੇ ਵਿੱਚ ਤੁਹਾਡੇ ਆਪਣੇ ਕਾਰਡ ਆ ਜਾਂਦੇ ਨੇ ਵਿਆਹ ਦੇ, ਜਾਂ ਕੋਈ ਕਾਪੀ ਹੈ, ਕਿਤਾਬ ਹੈ, ਨਿਊਜ਼ਪੇਪਰ ਆਉਂਦੇ ਨੇ, ਉਹਨਾਂ ਤੇ ਗੁਰਬਾਣੀ ਲਿਖੀ ਹੁੰਦੀ ਹੈ, ਤਸਵੀਰਾਂ ਗੁਰੂ ਸਾਹਿਬ ਦੀਆਂ ਹੁੰਦੀਆਂ ਨੇ, ਉਹਨਾਂ ਨੂੰ ਵੀ ਜਾਣੇ ਅਣਜਾਣੇ ਦੇ ਵਿੱਚ ਆਪਾਂ ਪੈਰਾਂ ਥੱਲੇ ਕਿਤੇ ਜੂਠੇ ਥਾਵੇਂ ਕਿਤੇ ਇੱਦਾਂ ਵੀ ਆਪਾਂ ਇਹ ਚੀਜ਼ਾਂ ਕਰਦੇ ਹਾਂ। ਇਹ ਚੀਜ਼ ਨਾਲ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਬਰਬਾਦੀ ਆ ਰਹੀ ਹੈ। ਕਿਉਂਕਿ ਗੁਰਬਾਣੀ ਆਪਾਂ ਕਹਿੰਦੇ ਵੀ ਪਹਿਲਾਂ ਵਾਲੇ ਤਾਂ ਵਿਚਾਰੇ ਅਨਪੜ੍ਹ ਹੁੰਦੇ ਸੀ, ਉਹਨਾਂ ਨੂੰ ਤਾਂ ਕੁਝ ਪਤਾ ਹੀ ਨਹੀਂ ਸੀਗਾ ਹਨਾ। ਜਾਂ ਹੁਣ ਵੀ ਤੁਸੀਂ ਬਹੁਤ ਘਰ ਇਦਾਂ ਦੇਖੇ ਨੇ ਜਿਨ੍ਹਾਂ ਨੂੰ ਪਤਾ ਵੀ ਨਹੀਂ ਹੈਗਾ ਵੀ ਪਾਠ ਕੀ ਹੁੰਦਾ, ਸਿਮਰਨ ਕੀ ਹੁੰਦਾ, ਪਰ ਉਹਨਾਂ ਦੇ ਘਰੇ ਬਹੁਤ ਤਰੱਕੀਆਂ ਨੇਗੀਆਂ ਹਨਾ। ਆਪਾਂ ਕਹਿੰਦੇ ਵੀ ਅਸੀਂ ਦਿਨ ਰਾਤ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ ਬਹੁਤ, ਵੀ ਸਾਡੇ ਘਰ ਦੇ ਵਿੱਚ ਇਦਾਂ ਕਿਉਂ ਆ? ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਉਸ ਚੀਜ਼ ਦਾ। ਉਹਨਾਂ ਦੇ ਘਰ ਦੇ ਵਿੱਚ ਨਾ ਤਾਂ ਗੁਰੂ ਸਾਹਿਬ ਦੀਆਂ ਪੋਥੀਆਂ ਨੇ, ਨਾ ਗੁਰੂ ਸਾਹਿਬ ਜੀ ਦੇ ਗੁਟਕਾ ਸਾਹਿਬ ਨੇ। ਤਸਵੀਰ ਨੂੰ ਤਾਂ ਦੇਖੋ ਇੱਕ ਆਪਾਂ ਸਤਿਕਾਰ ਵਜੋਂ ਪੂਜਦੇ ਹਾਂ, ਤਸਵੀਰ ਨੂੰ ਗੁਰੂ ਸਾਹਿਬ ਜੀ ਨੇ ਕਿਹਾ ਵੀ ਇਹਦੇ ਨਾਲ ਤਾਂ ਆਪਣਾ ਕੋਈ ਸੰਬੰਧ ਹੀ ਨਹੀਂ ਹੈਗਾ, ਇਹ ਤੇ ਇੱਕ ਆਪਾਂ ਸਤਿਕਾਰ ਹੈ ਵੀ ਸਾਡੇ ਗੁਰੂ ਸਾਹਿਬ ਇਦਾਂ ਦੇ ਹੁੰਦੇ ਸੀਗੇ ਹਨਾ। ਵੀ ਕਹਿਣ ਤੋਂ ਮੇਰਾ ਭਾਵ ਹੈ ਕਿ ਆਪਾਂ ਸਭ ਕੁਝ ਜਾਣਦੇ ਹੋਏ ਵੀ ਪਾਪਾਂ ਦੇ ਭਾਗੀ ਬਣੀ ਜਾਂਦੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ, ਕਿਉਂਕਿ ਉਹਨਾਂ ਉਹ ਬੇਅਦਬੀ ਨਹੀਂ ਕਰ ਰਹੇ, ਆਪਾਂ ਬੇਅਦਬੀ ਕਰ ਰਹੇ ਹਾਂ। ਆਪਾਂ ਕਿਤੇ ਗੁਟਕਾ ਸਾਹਿਬ ਜੀ ਦੇ ਹਨਾ ਪੰਨੇ ਪਾੜੇ ਜਾਂਦੇ ਨੇ, ਆਪਾਂ ਕਹਿੰਦੇ ਬੇਅਦਬੀ ਹੋ ਗਈ। ਗੁਰੂ ਸਾਹਿਬ ਜੀ ਦੀ ਬੇਅਦਬੀ ਕੋਈ ਨਹੀਂ ਕਰ ਸਕਦਾ। ਇਹ ਸਿਰਫ ਇੱਕ ਆਪਣਾ ਇੱਕ ਸਤਿਕਾਰ ਹੈ ਵੀ ਆਪਾਂ ਨੂੰ ਇਹ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਗੁਰਬਾਣੀ ਆਪਾਂ ਨੂੰ ਗੁਰੂ ਸਾਹਿਬ ਜੀ ਨੇ ਡਰਾਉਣ ਵਾਸਤੇ ਨਹੀਂ। ਜਿਵੇਂ ਮੈਨੂੰ ਉਹ ਭੈਣ ਨੇ ਕਿਹਾ, ਕਹਿੰਦੀ ਤੁਸੀਂ ਡਰ ਕੇ ਕਹਿੰਦੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਕਹਿੰਦੀ ਗੱਲ ਕਰਿਆ ਕਰੋ। ਵੀ ਗੁਰੂ ਸਾਹਿਬ ਜੀ ਕਦੋਂ ਡਰਾਉਣ ਲੱਗੇ ਨੇ? ਗੁਰੂ ਸਾਹਿਬ ਜੀ ਨੇ ਤਾਂ ਜਦੋਂ ਦੇਹ ਰੂਪ ਦੇ ਵਿੱਚ ਹੋਏ ਨੇ ਉਦੋਂ ਨਹੀਂ ਡਰਾਇਆ। ਗੁਰੂ ਸਾਹਿਬ ਜੀ ਨੇ ਜੀਵਨ ਦੀ ਜਾਂਚ ਸਿਖਾਈ ਹੈ। ਗੁਰੂ ਸਾਹਿਬ ਜੀ ਨੇ ਤੁਹਾਡੇ ਵਾਸਤੇ, ਆਪਣੇ ਵਾਸਤੇ ਗੁਰਬਾਣੀ ਬਣਾਈ ਹੈ ਤਾਂ ਕਿ ਤੁਸੀਂ ਗੁਰਬਾਣੀ ਨੂੰ ਪੜ੍ਹੋ ਤੇ ਗੁਰਬਾਣੀ ਨੂੰ ਸੇਧ ਲੈ ਕੇ ਆਪਦੇ ਜੀਵਨ ਨੂੰ ਸੁਧਾਰੋ, ਨਾ ਕਿ ਤੁਸੀਂ ਡਰਾਵੋ, ਨਾ ਕਿ ਤੁਸੀਂ ਉਲਟ ਰਸਤੇ ਪਾਵੋ। ਆਪਾਂ ਤਾਂ ਕਹਿੰਦੇ ਹਾਂ ਵੀ ਜੇ ਤੂੰ ਅੰਮ੍ਰਿਤ ਛਕ ਲਿਆ ਨਾ, ਜੇ ਤੂੰ ਆਹ ਨਾ ਕੀਤਾ ਤੂੰ ਐ ਹੋ ਜੂ, ਜੇ ਤੂੰ ਆਹ ਨਾ ਕੀਤਾ ਤੂੰ ਐ ਨਾ ਹੋ ਜੂ। ਆਪਣੇ ਜਿਹੜਾ ਸਿੱਖ ਧਰਮ ਹੈ ਨਾ, ਮੈਂ ਆਪਣੇ ਵਿਦਵਾਨ ਵੀਰਾਂ ਨੂੰ, ਆਪਣੇ ਸਾਰੇ ਸਿੱਖ ਵੀਰਾਂ ਨੂੰ ਹਨਾ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਕਹੀ ਜਾਂਦੇ ਹਾਂ ਨਾ ਵੀ ਸਿੱਖ ਰਾਜ ਆਊਗਾ, ਸਿੱਖ ਰਾਜ ਆਊਗਾ। ਸਿੱਖ ਰਾਜ ਇਸ ਤਰੀਕੇ ਨਾਲ ਨਹੀਂ ਆਉਣਾ। ਸਿੱਖ ਰਾਜ ਲਿਆਉਣ ਵਾਸਤੇ ਤੁਹਾਨੂੰ ਸਿੱਖੀ ਨਾਲ ਪਿਆਰ ਪਾਉਣਾ ਸਿਖਾਉਣਾ ਪਊਗਾ। ਤੁਸੀਂ ਤਾਂ ਕਿਤੇ ਕੋਈ ਥੋੜਾ ਜਿਹਾ ਕੋਈ ਗੱਲ ਹੋ ਜਾਂਦੀ ਹੈ, ਉੱਥੇ ਆਪਾਂ ਕਿਰਪਾਨਾਂ ਲੈ ਕੇ ਪਹੁੰਚ ਜਾਂਦੇ ਵੀ ਹਾਂ ਇਹਨੇ ਗੁਰਬਾਣੀ ਤਾਂ ਇਦਾਂ ਕਰਤਾ, ਇਹਨੇ ਆਹ ਚੀਜ਼ ਐਂ ਕਰਤੀ। ਉਹਨੂੰ ਪਿਆਰ ਨਾਲ ਸਮਝਾਓ, ਉਹਨੂੰ ਸਤਿਕਾਰ ਨਾਲ ਸਮਝਾਓ ਵੀ ਨਹੀਂ ਇਹ ਐ ਨਹੀਂ ਹੁੰਦਾ, ਇਹ ਇਸ ਤਰੀਕੇ ਨਾਲ ਹੁੰਦਾ, ਤੁਸੀਂ ਇਸ ਤਰੀਕੇ ਨਾਲ ਕਰੋ, ਤੁਹਾਨੂੰ ਇਸ ਚੀਜ਼ ਦਾ ਫਲ ਜ਼ਿਆਦਾ ਮਿਲੂਗਾ। ਕਿਉਂਕਿ ਜੇ ਇੱਕ ਨੂੰ ਤੁਸੀਂ ਡਰਾਓਗੇ ਤਾਂ ਦਸ ਜਣੇ ਹੋਰ ਡਰ ਕੇ ਇਸ ਚੀਜ਼ ਤੋਂ ਪਰਾਂ ਹੋ ਜਾਣਗੇ। ਥੋੜਾ ਜਿਹਾ ਆਪਾਂ ਨੂੰ ਨਾ ਸਮੇਂ ਦੇ ਅਨੁਸਾਰ ਬਦਲਣਾ ਪਵੇਗਾ, ਕਿਉਂਕਿ ਇਸ ਸਮੇਂ ਦੇ ਵਿੱਚ ਪਿਆਰ ਨਾਲ ਜ਼ਿਆਦਾ ਬੱਚੇ ਸਮਝ ਰਹੇ ਨੇ, ਹਥਿਆਰ ਨਾਲ ਘੱਟ ਸਮਝ ਰਹੇ ਨੇ।
ਗੁਰੂ ਸਾਹਿਬ ਜੀ ਨੇ ਆਪਾਂ ਨੂੰ ਦਸ ਜਾਮਿਆਂ ਦੇ ਵਿੱਚ ਆ ਕੇ ਇਹੀ ਸਮਝਾਇਆ ਕਿ ਪਹਿਲਾਂ ਨੌਂ ਜਾਮਿਆਂ ਦੇ ਵਿੱਚ ਤੁਸੀਂ ਦੇਖਿਆ, ਦੇਖੋ ਅੱਠ ਜਾਮਿਆਂ ਦੇ ਵਿੱਚ ਤਾਂ ਗੁਰੂ ਸਾਹਿਬ ਜੀ ਨੇ ਬਿਲਕੁਲ ਪਿਆਰ ਦੇ ਨਾਲ ਹਰ ਇੱਕ ਚੀਜ਼ ਨੂੰ ਤੁਹਾਨੂੰ ਸਮਝਾਇਆ। ਨੌਵੇਂ ਜਾਮੇ ਦੇ ਵਿੱਚ ਵੀ ਦੇਖੋ ਤੱਤੀ ਤਵੀ ਤੇ ਬੈਠ ਕੇ ਗੁਰੂ ਸਾਹਿਬ ਜੀ ਨੇ, ਹੁਣ ਸ਼ਹੀਦੀ ਦੇ ਵਾਲੇ ਦਿਨ ਚੱਲ ਰਹੇ ਨੇ, ਉਹ ਤੇ ਵੀ ਤੁਹਾਨੂੰ ਦੱਸਿਆ ਵੀ ਜਿੱਥੋਂ ਤੱਕ ਹੋ ਸਕੇ ਵੀ ਤੁਸੀਂ ਪਿਆਰ ਨਾਲ ਹੀ ਸਮਝਾਓ। ਪਰ ਫਿਰ ਦਸਵੇਂ ਜਾਮੇ ਦੇ ਵਿੱਚ ਜਦੋਂ ਪਾਪ ਦਾ ਜ਼ਿਆਦਾ ਹੀ ਅੰਤ ਵੱਧ ਗਿਆ ਨਾ, ਵੀ ਜਦੋਂ ਕਿਸੇ ਵੀ ਤਰੀਕੇ ਨਾਲ ਕੋਈ ਚੀਜ਼ ਠੀਕ ਨਾ ਆਵੇ, ਫਿਰ ਉਸ ਟਾਈਮ ਗੁਰੂ ਸਾਹਿਬ ਜੀ ਨੇ ਦੱਸਿਆ ਕਿ ਤੁਸੀਂ ਹਥਿਆਰ ਉਠਾਓ। ਜਦੋਂ ਕਿ ਗਰੀਬਾਂ ਤੇ ਨਿਰਦੋਸ਼ੀਆਂ ਤੇ ਜ਼ੁਲਮ ਹੋਣ ਲੱਗ ਜਾਣ, ਉਸ ਟਾਈਮ ਹਥਿਆਰ ਉਠਾਉਣ ਕਿਹਾ, ਉਹ ਹੈ ਅਸਲੀ ਖਾਲਸਾ। ਖਾਲਸਾ ਕਿਸੇ ਨੂੰ ਛੋਟੀ ਛੋਟੀਆਂ ਗੱਲਾਂ ਤੇ ਡਰਾਉਣ ਦਾ ਵਾਲਾ ਉਹਨੂੰ ਖਾਲਸਾ ਨਹੀਂ ਕਹਿ ਸਕਦੇ ਆਪਾਂ। ਖਾਲਸਾ ਉਹ ਹੈ ਜਿਹੜਾ ਕਿ ਆਪਣੇ ਭੈਣ ਭਰਾਵਾਂ ਨੂੰ ਸਿੱਧੇ ਰਸਤੇ ਤੇ ਪਾਵੇ, ਆਪਣੇ ਭਟਕੇ ਭੈਣ ਭਰਾਵਾਂ ਨੂੰ ਡੇਰਾਵਾਦ ਤੋਂ ਹਟਾ ਕੇ ਗੁਰੂ ਸਾਹਿਬ ਜੀ ਦੇ ਲੜ ਲਾਵੇ। ਦੇਖੋ ਚਾਹੇ ਉਹ ਹਿੰਦੂ ਧਰਮ ਹੈ, ਮੈਨੂੰ ਕਈ ਕਹਿੰਦੇ ਭੈਣੇ ਤੂੰ ਸਿੱਖ ਧਰਮ ਨੂੰ ਇਦਾਂ ਕਹਿੰਦੇ। ਦੇਖੋ ਮੈਂ ਖੁਦ ਇੱਕ ਸਿੱਖ ਹਾਂ, ਮੈਂ ਸਿਰਫ ਇਹ ਕਹਿਣੀ ਆ ਵੀ ਦੇਖੋ ਹਿੰਦੂ ਧਰਮ ਵਾਲੇ ਆਪਣੇ ਬੱਚਿਆਂ ਨੂੰ ਕਿਵੇਂ ਜੋੜ ਰਹੇ ਨੇ, ਕ੍ਰਿਸਚੀਅਨ ਧਰਮ ਵਾਲੇ ਆਪਣੇ ਬੱਚਿਆਂ ਨੂੰ ਕਿਵੇਂ ਜੋੜ ਰਹੇ ਨੇ, ਆਪਣੇ ਸਿੱਖ ਧਰਮ ਵਾਲੇ ਹੁਣ ਆਪਾਂ ਕਹਿੰਦੇ ਆ ਵੀ ਗੱਤਕੇ ਸਿਖਾਓ ਬੱਚਿਆਂ ਨੂੰ, ਇਦਾਂ ਗੁਰਬਾਣੀ ਦੇ ਨਾਲ ਜੋੜੋ, ਉਹ ਗੱਤਕੇ ਉੱਥੇ ਸਿਖਾਉਣ ਲੱਗ ਜਾਂਦੇ ਨੇ, ਕੋਈ ਉਹਨਾਂ ਨੂੰ ਐਪਰੀਸ਼ੀਏਟ ਨਹੀਂ ਕਰਦਾ, ਕੋਈ ਉਹਨਾਂ ਨੂੰ ਇਨਾਮ ਨਹੀਂ ਦਿੰਦਾ, ਕੋਈ ਉਹਨਾਂ ਵਿਚਾਰੇ ਦਸ ਕੁ ਦਿਨ ਉਹ ਕਰਦੇ ਆ, ਉਸ ਤੋਂ ਬਾਅਦ ਜਦੋਂ ਕਿ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ। ਜਦ ਕਿ ਗਰੀਬ ਬੱਚੇ ਨੇ ਜਿਹੜੇ, ਉਹਨਾਂ ਨੂੰ ਆਪਾਂ ਜੋੜੀਏ, ਉਹਨਾਂ ਨੂੰ ਗੁਰਬਾਣੀ ਨਾਲ ਜੋੜੀਏ, ਉਹਨਾਂ ਨੂੰ ਆਪਾਂ ਉੱਥੇ ਇਨਾਮ ਦਈਏ ਵਧੀਆ, ਉਹਨਾਂ ਨੂੰ ਵਧੀਆ ਵਿੱਦਿਆ ਪੜ੍ਹਾਈਏ, ਉਹਨਾਂ ਦੀਆਂ ਫੀਸਾਂ ਭਰੀਏ, ਤਾਂ ਆਪਣੇ ਆਪ ਹੀ ਬੱਚੇ ਗੁਰਸਿੱਖੀ ਦੇ ਨਾਲ ਜੁੜਨਗੇ। ਮੇਰਾ ਕਹਿਣ ਤੋਂ ਭਾਵ ਹੈ ਕਿ ਜਿੰਨਾ ਹੋ ਸਕੇ ਉਨਾ ਆਪਾਂ ਗੁਰਬਾਣੀ ਦਾ ਅਦਬ ਕਰੀਏ, ਸਤਿਕਾਰ ਕਰੀਏ, ਫਿਰ ਤੁਹਾਨੂੰ ਫਲ ਮਿਲੇਗਾ। ਫਿਰ ਤੁਹਾਡਾ ਨਾ ਚਾਹੇ ਤੁਸੀਂ ਇੱਕ ਪਾਸੇ ਬੈਠ ਕੇ ਪੂਰਾ ਕਹਿੰਦੇ ਅਖੰਡ ਪਾਠ ਸਾਹਿਬ ਕਰ ਲਓ ਤੇ ਇੱਕ ਪਾਸੇ ਬੈਠ ਕੇ ਤੁਸੀਂ ਜਪਜੀ ਸਾਹਿਬ ਕਰ ਲਓ, ਤੁਹਾਨੂੰ ਉਨਾ ਹੀ ਫਲ ਮਿਲ ਜਾਏਗਾ, ਪਰ ਪਿਆਰ ਤੇ ਸਰਧਾ ਦੇ ਨਾਲ। ਹੁਣ ਆਪਾਂ ਅਖੰਡ ਪਾਠ ਸਾਹਿਬ ਪਾਠ ਕਰਵਾਉਣੇ ਆ, ਆਪਾਂ ਨੂੰ ਬਸ ਸਵੇਰੇ ਬਸ ਜਦੋਂ ਆਪਾਂ ਗੁਰੂ ਸਾਹਿਬ ਨੂੰ ਲੈ ਕੇ ਆਉਣੇ ਆ, ਅੱਧੇ ਤਾਂ ਉਦੋਂ ਵੀ ਨਹੀਂ ਹੁੰਦੇ, ਭੋਗ ਪੈਂਦਾ ਉਦੋਂ ਆਪਾਂ ਰਿਸ਼ਤੇਦਾਰਾਂ ਦੇ ਵਿੱਚ ਹੁੰਦੇ ਆ, ਫਿਰ ਆਪਾਂ ਕਹਿੰਦੇ ਹਾਂ ਲੈ ਮੈਂ ਤਾਂ ਪਾਠ ਕਰਵਾਇਆ ਸੀ, ਕੋਈ ਫਲ ਨਹੀਂ ਮਿਲਿਆ, ਤਾਂ ਹੀ ਨਹੀਂ ਮਿਲ ਰਿਹਾ। ਸਹਿਜ ਪਾਠ ਕਰਵਾਉਣਾ ਹੈ। ਸਹਿਜ ਪਾਠ ਦਾ ਭਾਵ ਹੈ ਵੀ ਸਹਿਜ ਦੇ ਨਾਲ ਗੁਰਬਾਣੀ ਸੁਣੀ ਜਾਵੇ, ਗੁਰਬਾਣੀ ਪੜ੍ਹੀ ਜਾਵੇ। ਆਪਾਂ ਤਾਂ ਪਤਾ ਵੀ ਨਹੀਂ ਹੁੰਦਾ ਵੀ ਕਦੋਂ ਭੋਗ ਪੈ ਗਿਆ। ਤਾਂ ਪਲੀਜ਼ ਇਹੀ ਚੀਜ਼ਾਂ ਨੇ ਜਿਹੜੀਆਂ ਕਿ ਤੁਹਾਨੂੰ ਤੁਸੀਂ ਕਹਿੰਦੇ ਹੋ ਵੀ ਭੈਣੇ ਹਨਾ ਨਹੀਂ ਮਿਲਦਾ ਗੁਰਬਾਣੀ ਤੋਂ। ਕਈ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਏ ਨੇ ਵੀ ਨਹੀਂ ਇਹ ਗਰੀਬਾਂ ਵਾਸਤੇ ਨਹੀਂ ਹੈਗਾ। ਦੇਖੋ ਆਪਾਂ ਨੂੰ ਗੁਰੂ ਸਾਹਿਬ ਜੀ ਨੇ ਦੱਸਿਆ ਵੀ ਤੁਹਾਡੇ ਕਰਮ ਤੁਸੀਂ ਜਿਹੜੇ ਕਰ ਰਹੇ ਹੋ ਉਹਨਾਂ ਨੂੰ ਕੱਟਣ ਦਾ ਤਰੀਕਾ ਵੀ ਦੱਸਿਆ ਤੇ ਉਹਨਾਂ ਤੋਂ ਬਚਣ ਦਾ ਤਰੀਕਾ ਵੀ ਦੱਸਿਆ ਤੇ ਉਹਨਾਂ ਦਾ ਹੱਲ ਵੀ ਤੁਹਾਨੂੰ ਦੱਸਿਆ। ਗੁਰਬਾਣੀ ਦੇ ਵਿੱਚ ਹਰ ਇੱਕ ਚੀਜ਼ ਦਾ ਹੱਲ ਹੈ, ਤੁਹਾਨੂੰ ਕਿਤੇ ਭਟਕਣ ਦੀ ਲੋੜ ਨਹੀਂ। ਜਿਹੜੇ ਕਿ ਤੁਸੀਂ ਧਾਗੇ ਤਵੀਤ ਵਗੈਰਾ ਹਨਾ ਆਪਾਂ ਕਰਵਾਉਂਦੇ ਫਿਰਦੇ ਆ ਵੀ ਸਾਡੇ ਇਹ ਚੀਜ਼ ਨਾਲ ਹੋ ਜਾਊਗਾ, ਮੈਂ ਤੁਹਾਨੂੰ ਕੱਲ ਨੂੰ ਇਸ ਤੇ ਵੀਡੀਓ ਪਾਉਂਗੀ ਕਿ ਤੁਸੀਂ ਕਿਵੇਂ ਘਰ ਦੇ ਵਿੱਚ ਹੀ ਧਾਗੇ ਤਵੀਤ ਬਣਾ ਸਕਦੇ ਹੋ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਤੁਹਾਡੇ ਪੈਸੇ ਦੀ ਵੀ ਬਚਤ ਹੈ, ਤੁਹਾਡਾ ਗੁਰੂ ਨਾਲ ਪਿਆਰ ਵੀ ਪੈ ਜਾਊਗਾ ਤੇ ਤੁਹਾਡੇ ਘਰ ਦੇ ਵਿੱਚ ਬਰਕਤਾਂ ਤਾਂ ਆਉਣੀਆਂ ਹੀ ਆਉਣੀਆਂ ਨੇ, ਇਹਦੇ ਵਿੱਚ ਕੋਈ ਅੱਤ ਕੱਤ ਨਹੀਂ ਹੋਈ। ਕਿਸੇ ਦਾ ਕਹਿੰਦੇ ਇੱਕ ਦਿਨ ਦੇ ਵਿੱਚ ਪਾਪ ਕੱਟੇ ਜਾਂਦੇ ਨੇ, ਕਿਸੇ ਦੇ ਮਹੀਨੇ 'ਚ, ਕਿਸੇ ਦੇ ਸਾਲ 'ਚ, ਕਿਸੇ ਦੇ ਥੋੜਾ ਟਾਈਮ ਵੀ ਲੱਗ ਸਕਦਾ, ਪਰ ਭਰੋਸਾ ਰੱਖਿਓ, ਵਾਹਿਗੁਰੂ ਜੀ ਜਦ ਪਿੰਗਲੇ ਵਰਗੇ ਨੂੰ ਤਾਰ ਸਕਦੇ ਨੇ ਤਾਂ ਆਪਾਂ ਨੂੰ ਕਿਉਂ ਨਹੀਂ ਤਾਰਨਗੇ? ਸਿਰਫ ਗੱਲ ਹੈਗੀ ਇੱਕ ਭਰੋਸੇ ਦੀ। ਜੇ ਹੁਣ ਕਹੀਏ ਆਪਾਂ ਕਹੀਏ ਵੀ ਰੱਬ ਆਪਾਂ ਨੂੰ ਕਿਹੜਾ ਦਿਖ ਰਿਹਾ, ਰੱਬ ਆਪਣੇ ਅੰਦਰ ਹੀ ਵਸਦਾ। ਜਦੋਂ ਆਪਾਂ ਅਰਦਾਸ ਕਰਾਂਗੇ, ਕੋਈ ਪਤਾ ਨਹੀਂ ਕਿਹੜੇ ਵੇਲੇ ਵਾਹਿਗੁਰੂ ਜੀ ਹੈ ਨਾ ਆਪਣੀ ਉਹ ਅਰਦਾਸ ਸੁਣ ਲੈਣ। ਤੇ ਇੱਕ ਭੈਣ ਦਾ ਮੈਨੂੰ ਮੈਸੇਜ ਆਇਆ ਸੀਗਾ ਕਿ ਦੀਦੀ ਵੀ ਸਾਡੇ ਨਾਲ ਡੰਗਰ ਪਸ਼ੂਆਂ ਦਾ ਬਹੁਤ ਨੁਕਸਾਨ ਹੋ ਰਿਹਾ, ਵੀ ਅਸੀਂ ਕੀ ਕਰੀਏ। ਦੇਖੋ, ਆਪਣੇ ਟਾਹਲੀਆਣਾ ਸਾਹਿਬ, ਤਾਂ ਤੁਸੀਂ ਟਾਹਲੀਆਣਾ ਸਾਹਿਬ ਜਾ ਕੇ ਨਾ ਉੱਥੇ ਕੀਲੇ ਮਿਲਦੇ ਹੈਗੇ ਲੱਕੜੀ ਦੀਆਂ, ਮਤਲਬ ਕਿ ਟਾਹਲੀ ਦੀਆਂ ਹਨਾ, ਛੋਟੀ ਛੋਟੀ ਕੀਲੀਆਂ ਜਿਹੀਆਂ ਨੇ, ਉਹਨਾਂ ਨੂੰ ਤੁਸੀਂ ਲਿਆ ਕੇ ਆਪਣੇ ਹਨਾ ਜਿੱਥੇ ਜਿੱਥੇ ਤੁਹਾਡੇ ਡੰਗਰ ਨੇ ਉੱਥੇ ਕੱਢ ਦਿਓ, ਕਿਉਂਕਿ ਇਹ ਸਿਰਫ ਇੱਕ ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਨਾਲ ਜੁੜਨ, ਗੁਰੂ ਘਰਾਂ ਦੇ ਨਾਲ ਜੁੜਨ ਵਾਸਤੇ ਹਨਾ ਇਦਾਂ ਦੀ ਚੀਜ਼ਾਂ ਬਣਾਈਆਂ ਹੋਈਆਂ। ਆਪਾਂ ਕਹਿੰਦੇ ਵੀ ਇਹ ਇੱਕ ਵਹਿਮ ਨੇ। ਦੇਖੋ, ਜਿਹਨੇ ਭਰੋਸਾ ਕਰਿਆ ਉਹਦਾ ਬਹੁਤ ਕੁਝ ਹੁੰਦਾ, ਕਿਉਂਕਿ ਦੇਖੋ ਆਪਣੇ ਘਰ ਡੰਗਰ ਪਸ਼ੂ ਜਿਨ੍ਹਾਂ ਦੇ ਰੱਖੇ ਹੋਏ ਨੇ, ਤਾਂ ਤੁਸੀਂ ਮਹੀਨੇ ਦੇ ਵਿੱਚ ਇੱਕ ਵਾਰ ਨਾ ਜ਼ਰੂਰ ਗੁਰੂ ਘਰ ਆਪਣਾ ਜਿਵੇਂ ਕਿ ਪ੍ਰਸਾਦਾ ਬਣਾ ਕੇ ਦੇ ਆਓ, ਖੀਰ ਬਣਾ ਕੇ ਦਿਓ ਜਾਂ ਦੁੱਧ ਜ਼ਰੂਰ ਪਾ ਕੇ ਆਇਆ ਕਰੋ। ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਹੁਤ ਬਰਕਤਾਂ ਆਉਣਗੀਆਂ। ਤੇ ਜੇ ਫਿਰ ਵੀ ਤੁਹਾਨੂੰ ਲੱਗਦਾ ਤਾਂ ਤੁਸੀਂ ਹਨਾ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਕੋਲੇ ਜਲ ਰੱਖ ਕੇ ਤਾਂ ਉਸ ਜਲ ਦਾ ਤੁਸੀਂ ਹਨਾ ਆਪਣੇ ਸਿੱਟਾ ਦੇ ਦਿਆ ਕਰੋ, ਤਾਂ ਕਿਸੇ ਵੀ ਤਰੀਕੇ ਦਾ ਤੁਹਾਡੇ ਡੰਗਰ ਪਸ਼ੂਆਂ ਦੇ ਵਿੱਚ ਨੁਕਸਾਨ ਨਹੀਂ ਹੋਵੇਗਾ, ਵਾਧਾ ਹੀ ਵਾਧਾ ਹੋਵੇਗਾ। ਤੇ ਜੇ ਕੋਈ ਵੀ ਕੰਮ ਕਰਨਾ ਤਾਂ ਭਰੋਸੇ ਨਾਲ ਕਰਨਾ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਇਹਨਾਂ ਤੋਂ ਬਚ ਕੇ ਗੁਰਬਾਣੀ ਦਾ ਤੁਸੀਂ ਪਾਠ ਕਰਿਓ। ਦੇਖੋ, ਤੁਰਦੇ ਫਿਰਦੇ ਵਾਹਿਗੁਰੂ ਦਾ ਸਿਮਰਨ, ਕੋਈ ਸ਼ਬਦ ਦਾ ਸਿਮਰਨ, ਚੌਪਈ ਸਾਹਿਬ, ਜਪਜੀ ਸਾਹਿਬ ਤੁਸੀਂ ਕਰਦੇ ਰਹੋ, ਉਹਦੇ ਨਾਲ ਤੁਹਾਨੂੰ ਸਿਮਰਨ ਦਾ ਫਲ ਕਹਿੰਦੇ ਵਾਹਿਗੁਰੂ ਜੀ ਹੈ ਨਾ ਕਦੇ ਵੀ ਆਪਦੇ ਘਰ ਦੇ ਵਿੱਚ ਲਵਾਈ ਹੋਈ ਹਾਜ਼ਰੀ ਦੇ ਤੁਹਾਨੂੰ ਤਨਖਾਹ ਦੇਣ ਤੋਂ ਨਹੀਂ ਕਦੇ ਵੀ ਹਟਣਗੇ, ਤਾਂ ਇਹਨੂੰ ਯਕੀਨ ਰੱਖਣਾ। ਤੇ ਦੇਖੋ, ਆਪਣਾ ਦੂਸਰਾ ਚੈਨਲ ਹੈ ਕਿਰਨ ਕੁਕਿੰਗ ਐਂਡ ਸਟਿਚਿੰਗ, ਤਾਂ ਪਲੀਜ਼ ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ।